ਦੀਪਕ ਜੀ, ਇਹ ਦੱਸਿਓ, ਹੁਣ ਪੰਜਾਬ ਦੇ ਵਿੱਚ ਜਿਸ ਹਿਸਾਬ ਦੇ ਨਾਲ ਚੋਣ ਮੁਹਿੰਮ ਚੱਲਦੀ ਪਈ ਆ, ਜਿਸ ਹਿਸਾਬ ਦੇ ਨਾਲ ਵੱਖੋ ਵੱਖਰੀ ਪਾਰਟੀਆਂ ਦੀ ਸਟੈਂਡਿੰਗ ਆ, ਤੁਸੀਂ ਇੱਕ ਦਿਨ ਨਾ ਜ਼ਿਕਰ ਕੀਤਾ ਸੀ ਵੀ ਭਾਜਪਾ ਦਾ ਜਿਹੜਾ ਨਿਸ਼ਾਨਾ ਹੈ, ਚਲੋ ਇਸ ਵਾਰੀ ਮੁਹਿੰਮ ਬੜੇ ਜ਼ੋਰਾਂ ਸ਼ੋਰਾਂ ਤੇ ਕਰ ਰਹੇ ਨੇ ਪ੍ਰਧਾਨ ਮੰਤਰੀ ਜਾਂ ਭਾਜਪਾ ਦੇ ਲੀਡਰ ਨਰਿੰਦਰ ਮੋਦੀ ਪੰਜਾਬ ਆਏ ਹੋਏ ਨੇ, ਉਹ ਸਾਰਾ ਕੁਝ ਤੇ ਹੈ, ਪਰ ਨਿਸ਼ਾਨਾ ਅਸਲ ਦੇ ਵਿੱਚ ਐਤਕੀ ਵਾਲੀਆਂ ਲੋਕ ਸਭਾ ਚੋਣਾਂ ਨਾਲੋਂ ਵੀ ਜਿਹੜਾ ਹੋਰ ਜ਼ਿਆਦਾ ਵੱਡਾ ਨਿਸ਼ਾਨਾ ਹੈ, ਉਹ 2027 ਦੇ ਵਿੱਚ ਜਿਹੜੀਆਂ ਸੂਬਾਈ ਚੋਣਾਂ ਹੋਣੀਆਂ ਨੇ, ਉਹ ਭਾਜਪਾ ਦਾ ਨਿਸ਼ਾਨਾ ਹੈ। ਸੋ ਹੁਣ ਜੋ ਤੁਸੀਂ ਕੈਂਪੇਨ ਜਿਸ ਹਿਸਾਬ ਨਾਲ ਵੇਖ ਰਹੇ ਹੋ, ਕੀ ਉਹ ਉਸ ਐਨਾਲਿਸਿਸ ਦਾ ਜਾਂ ਉਸ ਨੁਕਤੇ ਦੀ ਹਾਮੀ ਭਰਦੀ ਹੈ ਜੀ ਉਹ?
ਇਹ ਬਿਲਕੁਲ ਜੀ, ਇਹ ਕੋਈ ਸ਼ੱਕ ਨਹੀਂਗਾ ਕਿ ਇਸ ਵਾਰ ਬੀਜੇਪੀ ਪੰਜਾਬ ਦੇ ਵਿੱਚ ਇਕੱਲਿਆਂ ਲੜ ਰਹੀ ਆ, ਆਪਣੇ ਦਮ ਤੇ ਲੜ ਰਹੀ ਆ, ਆਪਣੇ ਪਲੇਟਫਾਰਮ ਤੇ ਲੜ ਰਹੀ ਆ, ਆਪਣੇ ਲੀਡਰਾਂ ਦੇ ਸਹਾਰੇ ਲੜ ਰਹੀ ਆ, ਬਸ਼ਰਤੇ ਉਹ ਲੀਡਰ ਕਾਂਗਰਸ ਤੇ ਆਪ ਚੋਂ ਭਾੜੇ ਤੇ ਲਿਆਂਦੇ ਹੋਣ, ਪਰ ਲੜ ਰਹੀ ਆ।
ਹੂੰ ਹੂੰ
ਸੋ ਇਸ ਲਈ ਇਕੱਲਿਆਂ ਦਾ ਚੋਣ ਨਿਸ਼ਾਨਾ ਤੇ ਉਸ ਚੋਣ ਨਿਸ਼ਾਨ ਤੇ ਲੜਨ ਦੇ ਨਾਲ ਉਹਨਾਂ ਨੇ ਆਪਣੇ ਪਰ ਤੋਲ ਕੇ ਦੇਖਣੇ ਆ ਕਿ ਪੰਜਾਬ 'ਚ ਅਸੀਂ ਕਿੰਨੀ ਕੁ ਉਡਾਨ ਭਰਦੇ ਹਾਂ।
ਜੀ।
ਇਹ ਉਡਾਨ ਭਰਨ ਦਾ ਉਹਨਾਂ ਦਾ ਇਰਾਦਾ 2024 ਨਹੀਂ ਆ।
ਹੂੰ
ਉਹਨਾਂ ਦਾ ਸਪਸ਼ਟ ਟੀਚਾ 2027 ਪੰਜਾਬ ਦੀਆਂ ਵਿਧਾਨ ਸਭਾ ਚੋਣਾਂ।
ਜੀ।
ਪ੍ਰਧਾਨ ਮੰਤਰੀ ਜੀ ਪਿਛਲੇ 2 ਦਿਨਾਂ ਤੋਂ ਪੰਜਾਬ ਸੀ, ਵਿੱਚ ਨੂੰ 2 ਰੈਲੀਆਂ ਚਲੋ ਹਿਮਾਚਲ ਵੀ ਕੱਢਿਆ ਏ।
ਹੂੰ
ਕੱਲ ਆਖਰੀ ਗੇੜ 'ਚ ਪਹਿਲਾਂ ਹਰਿਆਣੇ ਕੀਤੀ, ਫਿਰ ਸ਼ਾਮ ਨੂੰ ਪੰਜਾਬ ਪਟਿਆਲੇ ਕੀਤੀ, 5 ਉਮੀਦਵਾਰਾਂ ਨੂੰ ਖੜਾ ਕੇ ਪ੍ਰਚਾਰ ਕਰਤਾ। ਉਹ ਤੋਂ ਬਾਅਦ ਫਿਰ ਸਵੇਰੇ ਸ਼ਿਮਲੇ ਚਲੇ ਗਏ, ਫਿਰ ਉਹ ਤੋਂ ਬਾਅਦ ਮੰਡੀ ਆ ਗਏ, ਮੰਡੀ ਤੋਂ ਬਾਅਦ ਫਿਰ ਗੁਰਦਾਸਪੁਰ ਆ ਗਏ, ਫਿਰ ਗੁਰਦਾਸਪੁਰ ਤੋਂ ਸ਼ਾਮ ਨੂੰ ਜਲੰਧਰ ਆ ਗਏ।
ਜੀ।
ਸੋ 12 ਉਮੀਦਵਾਰਾਂ ਨੂੰ ਸਟੇਜ ਤੇ ਚੜਾ ਕੇ, 13 ਚੋਂ 12 ਉਮੀਦਵਾਰਾਂ ਨੂੰ ਸਟੇਜ ਤੇ ਚੜਾ ਕੇ ਨਰਿੰਦਰ ਮੋਦੀ ਜੀ ਵੋਟ ਮੰਗੇ।
ਹੂੰ ਹੂੰ
ਇਸ ਤਿੰਨੇ ਰੈਲੀਆਂ ਦੇ ਵਿੱਚ ਜਿਹੜੀ ਇੱਕ ਗੱਲ ਸੇਮ ਸੀ,
ਜੀ,
ਉਹ ਗੱਲ ਮੋਦੀ ਜੀ ਹੋਰੀ ਬਾਰ-ਬਾਰ ਕਹਿ ਰਹੇ ਸੀਗੇ ਕਿ ਪੰਜਾਬ ਦੇ ਵਿੱਚ ਇਹ ਦੋ ਦੁਕਾਨਾਂ ਨਹੀਂ ਖੁੱਲੀਆਂ ਹੋਈਆਂ ਇੰਡੀ ਦੀਆਂ, ਇੰਡੀਆ ਗੱਠਜੋੜ ਵੀ ਸ਼ਬਦ ਨਹੀਂ ਨਾ ਵਰਤਦੇ ਉਹ, ਕਿ ਇਹ ਦੁਕਾਨਾਂ ਦੇਖਣ ਨੂੰ ਦੋ ਲੱਗਦੀਆਂ, ਸ਼ਟਰ ਇੱਕ ਹੈ ਇਹਨਾਂ ਦਾ।
ਜੀ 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 ਜੀ। ਹੂੰ ਹੂੰ
ਸੋ ਇਹ ਬਾਰ-ਬਾਰ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਹਵਾਲੇ ਨਾਲ ਉਹ ਗੱਲ ਕਰ ਰਹੇ ਸੀ ਕਿ ਇਹਨਾਂ ਦੋਨਾਂ ਹੀ ਦੁਕਾਨਾਂ ਅੱਡੋ ਅੱਡ ਦਿਖਦੀਆਂ ਨੇ, ਪਰ ਸ਼ਟਰ ਇੱਕ ਹੈ, ਇੱਕੋ ਦੁਕਾਨ ਹੈ।
ਜੀ ਹੂੰ
ਸੋ ਇਸ ਦੇ ਦਰਮਿਆਨ ਜਿਹੜੀ ਗੱਲ ਗੌਰ ਕਰਨ ਵਾਲੀ ਸੀ, ਜਿਹੜੀ ਗੱਲ ਤੁਸੀਂ ਪੁੱਛੀ ਹੈ ਕਿ ਕੀ ਇਹ ਕੋਈ ਸੰਕੇਤ ਮਿਲਿਆ ਇਸ ਗੱਲ ਦਾ ਕਿ 24 ਲਈ ਨਹੀਂ 27 ਲਈ ਹੈ, ਉਹ ਸੰਕੇਤ ਇਹ ਹੈ ਵਿਜੇ ਜੀ ਕਿ ਤਿੰਨੇ ਰੈਲੀਆਂ ਦੇ ਵਿੱਚ ਆਪਣੀ ਵਿਰੋਧੀ ਧਿਰਾਂ ਨੂੰ ਭੰਡਣਾ ਹਰੇਕ ਪਾਰਟੀ ਦੇ ਅਧਿਕਾਰ ਖੇਤਰ ਬਣ ਗਿਆ ਕਿ ਹਾਂ ਚੋਣਾਂ 'ਚ ਆਪਣੇ ਕੰਮ ਨਾ ਗਿਣਾਓ, ਆਪਣੇ ਟੀਚਰਾਂ ਗਿਣਾਓ, ਵਿਰੋਧੀਆਂ ਨੂੰ ਭੰਡੋ।
ਜੀ, ਹੂੰ
ਸੋ ਭਾਜਪਾ ਦੀ ਪੰਜਾਬ 'ਚ ਵਿਰੋਧੀ ਧਿਰ ਕਾਂਗਰਸ ਵੀ ਹੈ, ਭਾਜਪਾ ਦੀ ਪੰਜਾਬ 'ਚ ਵਿਰੋਧੀ ਧਿਰ ਆਮ ਆਦਮੀ ਪਾਰਟੀ ਵੀ ਹੈ, ਤੇ ਪਰ ਭਾਜਪਾ ਭੁੱਲ ਗਈ ਇਸ ਵਾਰ ਉਹਨਾਂ ਦੀ ਵਿਰੋਧੀ ਧਿਰ Akali Dal ਵੀ ਹੈ।
ਹੂੰ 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 ਹੂੰ
Akali Dal ਦਾ ਕਿਤੇ ਵੀ ਜ਼ਿਕਰ ਨਹੀਂ, ਨਾ ਚੰਗੇ 'ਚ ਨਾ ਮਾੜੇ 'ਚ। ਮੈਨੂੰ ਸੀਗਾ ਕਿ ਹਰਿਆਣੇ 'ਚ ਬੰਸੀ ਲਾਲ ਨੂੰ ਯਾਦ ਕਰਕੇ ਕਹਿੰਦੇ ਕਿ ਉਹਦੀ ਪੋਤੀ ਦੋਹਤੀ ਨਾਲ ਧੋਖਾ ਹੋ ਗਿਆ ਕਿ ਉਹਨੂੰ ਟਿਕਟ ਨਹੀਂ ਦੇਖੋ ਦਿੰਦੀ ਕਾਂਗਰਸ, ਹੈ ਨਾ।
ਜੀ
ਸੋ ਮੈਨੂੰ ਲੱਗਦਾ ਸੀ ਕਿ ਇੱਥੇ ਵੀ ਸ਼ਾਇਦ ਬਾਦਲਾਂ ਨੂੰ ਜ਼ਿਕਰ ਕਰਕੇ ਥੋੜਾ ਬਹੁਤ ਅੱਖਾਂ ਜਿਹੀਆਂ ਪੂੰਝ ਲੈਣ ਮੋਦੀ ਸਾਹਿਬ ਕੇ ਯਾਦ ਆ ਕੇ ਮੈਨੂੰ ਬਾਦਲ ਬਹੁਤ ਪਿਆਰ ਕਰਦੇ ਸੀ, ਪਰ ਜ਼ਿਕਰ ਹੀ ਨਹੀਂ ਕੀਤਾ।
ਹੂੰ ਜੀ।
ਸੋ ਨਾ ਉਹਨਾਂ ਨੂੰ ਭੰਡਿਆ ਨਾ ਚੇਤੇ ਕੀਤਾ। ਇਹਦਾ ਕੀ ਮਤਲਬ ਹੈ ਫਿਰ?
ਇਹਦਾ ਮਤਲਬ ਕੀ ਇਹ ਮੰਨੀਏ ਕਿ ਜਿਵੇਂ ਕਾਂਗਰਸ ਤੇ ਆਪ ਦੀ ਇੱਕੋ ਦੁਕਾਨ, ਦੋ ਦੁਕਾਨਾਂ ਦਾ ਇੱਕੋ ਸ਼ਟਰ ਹੈ, ਕੀ Akali Dal ਦਾ ਤੇ ਭਾਜਪਾ ਦਾ ਵੀ ਇੱਕੋ ਸ਼ਟਰ ਤਾਂ ਨਹੀਂ ਗਾ ਜੇ?
ਜੀ, ਜੀ ਜੀ।
ਸੋ ਜਿਵੇਂ ਇਹਨਾਂ ਬਾਰੇ ਕਿਹਾ ਜਾਂਦਾ ਕਿ ਪੰਜਾਬ 'ਚ ਅੱਡੋ ਅੱਡ ਲੜ ਰਹੀ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ, ਤੇ ਸ਼ੰਭੂ ਟੱਪਦੀਆਂ ਨੇ ਇੱਕੋ ਹੋਣਾ, ਦਿੱਲੀ ਸੰਸਦ 'ਚ ਇੱਕੋ ਪਾਸੇ ਬੈਠਣਾ।
ਹੂੰ ਹੂੰ ਜੀ।
ਤੇ Akali Dal ਜੇ ਜਿੱਤ ਗਿਆ ਪੰਜਾਬ 'ਚੋਂ ਕੋਈ ਸੀਟ, ਤੇ ਪਤਾ ਸਾਰਿਆਂ ਨੂੰ ਕਿ ਉਹ ਵੀ ਇੰਡੀਆ ਗੱਠਜੋੜ 'ਚ ਨਹੀਂ ਜਾ ਸਕਦਾ, ਜਿੱਥੇ ਕਾਂਗਰਸ ਹੈ ਉੱਥੇ ਤਾਂ Akali Dal ਜਾ ਹੀ ਨਹੀਂ ਸਕਦਾ, ਫਿਰ ਉਹਨੇ ਵੀ ਤੁਹਾਡੇ ਵਾਲੇ ਪਾਸੇ ਹੀ ਬੈਠਣਾ ਨਾ।
ਹੂੰ ਹੂੰ ਜੀ। ਹੂੰ
ਇਹਦਾ ਮਤਲਬ ਤੁਹਾਡੀ ਵੀ ਦੋ ਦੁਕਾਨਾਂ ਦਾ ਇੱਕੋ ਸ਼ਟਰ ਹੈ।
ਹੂੰ ਹੂੰ
ਔਰ ਨਰਿੰਦਰ ਮੋਦੀ ਹਰ ਭਾਸ਼ਣ ਦੇ ਵਿੱਚ ਆਪਣੀ ਰੈਲੀ ਦੇ ਦੌਰਾਨ ਇੱਕ ਗੱਲ ਬਾਰ-ਬਾਰ ਦੁਹਰਾਉਂਦੇ ਰਹੇ ਕਿ ਜੀ ਆਹ ਉਮੀਦਵਾਰਾਂ ਨੂੰ ਵੋਟ ਨਹੀਂ ਤੁਸੀਂ ਪਾਓਗੇ, ਤੁਸੀਂ ਜਦੋਂ ਵੀ ਮੇਰੀ ਪਾਰਟੀ ਦੇ ਚੋਣ ਨਿਸ਼ਾਨ ਦਾ ਬਟਨ ਦੱਬੋਗੇ ਉਹ ਮੋਦੀ ਦੇ ਖਾਤੇ 'ਚ ਆਊਗੀ।
ਜੀ ਹੂੰ ਹੂੰ
ਮਤਲਬ ਤੁਹਾਨੂੰ ਖਾਤਾ ਸ਼ਬਦ ਯਾਦ ਆਉਂਦਾ, ਖਾਤੇ 'ਚ ਵੋਟਾਂ ਨਹੀਂ ਆਉਂਦੀਆਂ ਹੁੰਦੀਆਂ, ਖਾਤੇ 'ਚ ਤਾਂ ਨੋਟ ਆਉਂਦੇ ਹੁੰਦੇ ਆ।
ਜੀ।
ਨਾ ਲੋਕਾਂ ਵਾਲੇ ਆਏ 15-15 ਲੱਖ ਰੁਪਈਆ, ਨਾ ਵਿਦੇਸ਼ਾਂ ਤੋਂ ਕਾਲਾ ਧਨ ਵਾਪਸ ਆਇਆ ਇੰਡੀਆ ਦੇ ਖਾਤੇ 'ਚ। ਤੇ ਜਿਨ੍ਹਾਂ ਦੇ ਖਾਤੇ ਫਰੋਲਣ ਦੀ ਗੱਲਾਂ ਕਰਦੇ ਸੀ ਸਵਿਸ ਖਾਤੇ ਦੀਆਂ, ਉਹਨਾਂ ਨੂੰ ਤੁਸੀਂ ਸਭ ਤੋਂ ਚੰਗਾ ਮੁੱਖ ਮੰਤਰੀ ਦੱਸ ਰਹੇ ਸੀ ਅੱਜ, ਕੈਪਟਨ ਅਮਰਿੰਦਰ ਸਿੰਘ ਨੂੰ।
ਜੀ। ਹੂੰ ਜੀ ਜੀ ਜੀ।
ਕਹਿੰਦੇ ਜੀ ਉਹ ਤਾਂ ਬਹੁਤ ਸਿਆਣਾ ਸੀ, ਸ਼ਹਿਜ਼ਾਦੇ ਦੀ ਉਹਨੇ ਗੱਲ ਨਹੀਂ ਮੰਨੀ, ਇਸ ਲਈ ਹਟਾਉਣਾ ਪੈ ਗਿਆ। ਸੋ ਇਹ ਸਾਰੇ ਫਾਰਮੂਲੇ 'ਚੋਂ ਗੱਲ ਸਪਸ਼ਟ ਦਿਖਦੀ ਆ ਕਿ ਭਾਜਪਾ ਪੰਜਾਬ ਦੇ ਵਿੱਚ ਇਸ ਵਾਰ ਆਪਣਾ ਵੋਟ ਬੈਂਕ ਵਧਾਉਣ ਲਈ ਲੜ ਰਹੀ ਆ।
ਹੂੰ
ਹਾਂ, 4 ਕੋਣੇ 5 ਕੋਣੇ ਮੁਕਾਬਲੇ 'ਚ ਕੋਈ ਸੀਟ ਨਿਕਲ ਜਵੇ, ਕਿਉਂਕਿ ਪੰਜਾਬ ਦੇ ਵਿੱਚੋਂ ਭਾਜਪਾ ਜਿੱਤਦੀ ਰਹੀ ਹੈ, ਕੋਈ ਦੋ ਰਾਏ ਨਹੀਂ, ਪਰ ਉਹ ਜਿੰਨੀ ਵਾਰ ਜਿੱਤਦੀ ਰਹੀ ਹੈ ਉਨੀ ਵਾਰ Akali Dal ਦੇ ਸਹਿਯੋਗ ਨਾਲ ਜਿੱਤਦੀ ਰਹੀ ਆ।
ਜੀ। ਹੂੰ ਹੂੰ
ਸੋ ਪਿਛਲੀ ਵਾਰ Akali Dal 10 ਤੇ ਲੜਿਆ ਸੀ, ਭਾਜਪਾ 3 ਤੇ ਲੜੀ ਸੀ। ਉਹ 10 ਚੋਂ 2 ਜਿੱਤੇ ਸੀ, 3 ਤੋਂ 2 ਜਿੱਤ ਗਏ ਸੀ।
ਜੀ।
ਸੋ ਪਰ ਇਸ ਵਾਰ ਅਗਲੇ ਕਹਿੰਦੇ ਕਿ ਆਪਾਂ 13 ਦੀਆਂ 13 ਲੜ ਕੇ ਤਾਂ ਦੇਖੀਏ ਕਿ ਸਾਡਾ ਵੋਟ ਬੈਂਕ ਕਿੱਥੇ ਆ।
ਹੂੰ
ਸੋ ਵਿਜੇ ਜੀ, ਇਹ ਸਪਸ਼ਟ ਹੈ ਕਿ ਭਾਰਤੀ ਜਨਤਾ ਪਾਰਟੀ ਇਸ ਵਾਰ ਵੋਟ ਬੈਂਕ ਵਧਾਉਣ ਲਈ ਲੜ ਰਹੀ ਆ, ਕਿਉਂਕਿ ਉਹਨੂੰ ਪਤਾ ਹੈ ਕਿ 2027 ਚ ਸਾਡਾ ਗੱਠਜੋੜ ਮੁੜ ਕੇ Akali Dal ਨਾਲੇ ਹੋਣਾ ਹੋਇਆ ਵਾ ਤਾਂ ਹੁਣ ਵੀ ਆ, ਬਸ ਹੁਣ ਇਹ ਹੈ ਕਿ ਚੋਣਾਂ ਤੋਂ ਬਾਅਦ ਵਾਲਾ ਹੈ, ਫਿਰ ਚੋਣਾਂ ਤੋਂ ਪਹਿਲਾਂ ਵਾਲਾ ਹੋਣਾ।
ਹੂੰ ਜੀ।
ਸੋ ਇਸ ਲਈ ਚੋਣਾਂ ਤੋਂ ਪਹਿਲਾਂ ਵਾਲਾ ਜਿਹੜਾ ਗੱਠਜੋੜ ਹੋਣਾ, ਉਹਦੇ ਵਿੱਚ ਭਾਜਪਾ ਦਾ ਮਕਸਦ ਇਹ ਹੈ ਕਿ ਜੇ ਅਸੀਂ 4 ਤੋਂ 5% ਆਪਣਾ ਵੋਟ ਬੈਂਕ ਵਧਾ ਗਏ, ਫਿਰ ਅਸੀਂ ਜਿਹੜੀਆਂ 117 ਚੋਂ 23 ਦੇ ਉੱਤੇ ਸਮਝੌਤਾ ਕਰਦੇ ਸੀ, ਉਹ ਸਮਝੌਤਾ ਸਾਡਾ 50 ਤੋਂ 60 ਤੇ ਜਾਣਾ, ਤੇ 50 ਤੋਂ 60 ਦੀ ਮੰਗ ਕਰਾਂਗੇ, ਫਿਰ ਕਹਿੰਦਾ 40 ਤੇ ਗੱਲ ਨਿਬੜੂਗੀ।
ਹਾਂਜੀ। ਹੂੰ ਜੀ।
ਉਹ ਕਹਿੰਦਾ ਕਿ ਮੁੰਡਾ ਦੇਖਣ ਗਿਆ ਕੁੜੀ ਵਾਲੇ ਤੇ ਰਿਸ਼ਤੇ ਦੀ ਗੱਲ ਚੱਲੀ, ਪਿਓ ਕਹਿੰਦਾ ਕਿ ਮੈਨੂੰ ਇਹ ਟੱਬਰ ਬਾਰੇ ਪਤਾ ਹੈ, ਜਿਹੜੀ ਚੀਜ਼ ਮੰਗੋ ਨਾ ਅੱਧੀ ਦਿੰਦੇ ਆ। ਕਹਿੰਦਾ ਮਤਲਬ? ਕਹਿੰਦਾ ਜੇ ਤੂੰ ਕਾਰ ਕੂਰ ਮੰਗੇਗਾ ਤਾਂ ਤੈਨੂੰ ਮੋਟਰਸਾਈਕਲ ਦੇਣਗੇ, ਜੇ ਏਸੀ ਉਸੀ ਮੰਗੇਗਾ ਤਾਂ ਤੈਨੂੰ ਕੂਲਰ ਪੱਖਾ ਦੇਣਗੇ। ਕਹਿੰਦਾ ਬਾਪੂ ਇਹਦਾ ਮਤਲਬ ਜੇ ਸੱਸ ਮੰਗੂਗਾ ਤਾਂ ਬਹੂ ਮਿਲੂਗੀ। ਸੋ ਇਸ ਲਈ Akali Dal ਹੁਣ ਇਸ ਫਾਰਮੂਲੇ ਤੇ, ਭਾਜਪਾ ਇਸ ਫਾਰਮੂਲੇ ਤੇ Akali Dal ਨਾਲ ਗੱਠਜੋੜ 'ਚ ਕਿ ਜੇ ਕੱਲ ਨੂੰ ਅੱਧ ਤੋਂ ਵੱਧ ਮੰਗਾਂਗੇ ਤਾਂ ਅੱਧ ਦੇ ਨੇੜੇ ਮਿਲਣਗੀਆਂ। ਇਸ ਲਈ ਇਹਨਾਂ ਨੂੰ ਇਹ ਲੱਗਦਾ ਕਿ ਜੇ ਇਸ ਵਾਰ ਵੋਟ ਬੈਂਕ ਵਧਾ ਲਈਏ ਆਪਣਾ, ਤੇ ਫਿਰ ਅਸੀਂ Akali Dal ਨੂੰ ਕਹਾਂਗੇ ਕਿ ਅਸੀਂ ਤਾਂ 117 ਚੋਂ 60 ਸੀਟਾਂ ਲੈਣੀਆਂ, ਫਿਰ 40, 42, 45 ਤੇ ਕਿਤੇ ਸਮਝੌਤਾ ਹੋਊਗਾ।
ਹੂੰ ਜੀ।
ਇਸ ਲਈ 2024 ਲਈ ਨਹੀਂ, 2027 ਲਈ ਭਾਜਪਾ ਪੰਜਾਬ ਦੀਆਂ ਇਹ ਲੋਕ ਸਭਾ ਚੋਣਾਂ ਲੜ ਰਹੀ ਆ। ਤੇ ਦੂਸਰੇ ਅੱਜ ਸੁਸ਼ੀਲ ਰਿੰਕੂ ਦੇ ਬੋਲ ਸੀ ਕਿ ਅਸੀਂ ਵਿਧਾਨ ਸਭਾ ਚੋਣਾਂ ਲਈ ਨੀਂਹ ਰੱਖ ਰਹੇ ਹਾਂ ਨਾ ਚੋਣਾਂ ਦੇ ਵਿੱਚ।
ਹੂੰ ਜੀ।
ਨਰਿੰਦਰ ਮੋਦੀ ਵਾਲੀ ਰੈਲੀ ਦੀ ਸਟੇਜ ਤੋਂ ਸੁਸ਼ੀਲ ਰਿੰਕੂ ਦੇ ਜਨਤਕ ਬੋਲ ਨੇ।
ਹੂੰ ਜੀ।
ਤੇ Akali Dal ਨੂੰ ਜ਼ਿਕਰੇ ਨਾ ਕਰਨਾ ਕਿ ਤੁਸੀਂ ਮੰਨਦੇ ਨਹੀਂ ਕਿ Akali Dal ਮੁਕਾਬਲੇ 'ਚ ਨਹੀਂਗਾ, ਜਾਂ ਤੁਸੀਂ Akali Dal ਨੂੰ ਛੂਹਣਾ ਨਹੀਂ ਚਾਹੁੰਦੇ, ਇਹ ਦੋ ਹੀ ਚੀਜ਼ਾਂ ਸੰਕੇਤ ਕਰਦੀਆਂ ਕਿ ਤੁਸੀਂ ਅੱਜ ਨਹੀਂ ਤਾਂ ਕੱਲ ਇਕੱਠੇ ਹੋਵੋਗੇ।
ਹੂੰ
ਅੱਜ ਪਰਦੇ ਓਹਲੇ ਹੋ, ਕੱਲ ਨੂੰ ਸ਼ਰੇਆਮ ਦੁਬਾਰਾ ਹੋਵੋਗੇ। ਇੱਕੋ ਸ਼ਟਰ ਹੈ ਜਨਾਬ, ਜੇ ਆਪ ਤੇ ਕਾਂਗਰਸ ਦਾ ਇੱਕ ਆ ਤਾਂ ਇਹਨਾਂ ਦਾ ਵੀ ਇੱਕ ਹੈ।
ਹੂੰ ਜੀ। ਅੱਛਾ ਦੀਪਕ ਜੀ, ਪੰਜਾਬ ਦੇ ਵਿੱਚ ਹੁਣ ਗੱਲ ਕਰੀਏ ਜਿਹੜਾ ਪਰਾਲੀ ਨੂੰ ਸਾੜਨ ਦੀ ਸਮੱਸਿਆ ਹੈਗੀ ਆ, ਉਹ ਨਾੜ ਨੂੰ ਅੱਗ ਲਾਉਣ ਦਾ ਸਿਲਸਿਲਾ ਕਾਫੀ ਜ਼ੋਰਾਂ ਤੇ ਚੱਲ ਰਿਹਾ। ਮੈਂ ਕਿਤੇ ਇਹ ਵੀ ਪੜ੍ਹ ਰਿਹਾ ਸੀ, ਕਹਿੰਦੇ ਪਿਛਲੇ ਸਾਲ ਨਾਲੋਂ ਵੀ ਜ਼ਿਆਦਾ ਐਤਕੀ ਇਹ ਇਸ ਤਰ੍ਹਾਂ ਦੇ ਵਰਤਾਰੇ ਦੇ ਵਿੱਚ ਵਾਧਾ ਦੇਖਣ ਨੂੰ ਮਿਲਿਆ, ਪਰ ਸਰਕਾਰ ਵੱਲੋਂ ਕਾਰਵਾਈ ਨਹੀਂ ਕੀਤੀ ਜਾ ਰਹੀ। ਸਰਕਾਰ ਕਿਹੜੀ ਚੀਜ਼ ਦਾ ਇੰਤਜ਼ਾਰ ਕਰ ਰਹੀ ਹੈ ਜੀ?
ਨਹੀਂ ਦੇਖੋ, ਪੰਜਾਬ ਦੇ ਵਿੱਚ ਹਮੇਸ਼ਾ ਝੋਨੇ ਦੇ ਦਿਨਾਂ ਦੇ ਵਿੱਚ ਪਰਾਲੀ ਨੂੰ ਅੱਗ ਲੱਗਦੀ ਰਹੀ ਤੇ ਉਸ ਨੂੰ ਲੈ ਕੇ ਇਹ ਮਸਲਾ ਵੀ ਬਣਦਾ ਰਿਹਾ ਕਿ ਕਿਸਾਨ ਨੂੰ ਤਾਂ ਫਸਲ ਤੇ MSP ਪੂਰੀ ਨਹੀਂ ਮਿਲਦੀ, ਇਸ ਲਈ ਉਹ ਅੱਗ ਨਾ ਲਾਵੇ ਤਾਂ ਹੋਰ ਕੀ ਕਰੇ, ਉਸ ਨੂੰ ਵਾਹੁਣ ਦੇ ਲਈ ਤੁਸੀਂ ਵੱਖਰਾ ਮੁਆਵਜ਼ਾ ਦਿਓ।
ਹੂੰ ਜੀ
ਸੋ ਇਸ ਪਹਿਲੂ ਤੇ ਮੰਗ ਵੀ ਉੱਠਦੀ ਰਹੀ ਤੇ ਕੇਜਰੀਵਾਲ ਵੀ ਕਹਿੰਦੇ ਸੀ ਕਿ ਦਿੱਲੀ ਦੀ ਅੱਖਾਂ 'ਚ ਬਹੁਤ ਧੂੰਆਂ ਪੰਜਾਬ ਵਾਲਾ ਛੇਤੀ ਪਹੁੰਚ ਜਾਂਦਾ।
ਜੀ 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 ਜੀ।
ਤੇ ਪਰ ਜਿੱਦਣ ਦੀ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਉਦਣ ਦੀ ਕੇਜਰੀਵਾਲ ਜੀ ਨੂੰ ਤਾਂ ਧੂੰਆਂ ਲੱਗਣਾ ਬੰਦ ਹੋ ਗਿਆ, ਹਾਂ ਮੋਦੀ ਹੋਰਾਂ ਨੂੰ ਲੱਗਦਾ ਜੀ।
ਹੂੰ
ਸੋ ਇਸ ਲਈ ਇਹ ਵੀ ਸਿਆਸੀ ਪਹਿਲੂ ਹੈਗਾ। ਪਰ ਹੁਣ ਇਹ ਕੁਝ ਸਾਲਾਂ ਤੋਂ ਇਹ ਵੀ ਵਰਤਾਰਾ ਹੋ ਗਿਆ ਕਿ ਅਸੀਂ ਕਣਕ ਦੇ ਰਹਿੰਦ ਖੂੰਹਦ ਨੂੰ ਵੀ, ਕਣਕ ਦੀ ਨਾੜ ਨੂੰ ਵੀ, ਹੈ ਨਾ, ਜਿਹਨਾਂ ਨੂੰ ਅਸੀਂ ਕਰਚੇ ਕਹਿੰਦੇ ਆ, ਹੈ ਨਾ, ਉਹਨਾਂ ਨੂੰ ਵੀ ਅੱਗ ਲਾਉਣ ਲੱਗ ਪਏ, ਜਦੋਂ ਕਿ ਅੱਗੇ ਬਹੁਤ ਘੱਟ ਸੀਗਾ, ਸ਼ਾਇਦ ਹੁੰਦਾ ਵੀ ਨਹੀਂ ਸੀਗਾ ਕਿ ਕਣਕ ਨੂੰ ਵੀ, ਕਣਕ ਦੇ ਨਾੜ ਨੂੰ ਵੀ, ਰਹਿੰਦ ਖੂੰਹਦ ਨੂੰ ਅੱਗ ਲੱਗਦੀ ਹੋਵੇ।
ਜੀ, ਨਾੜ ਨੂੰ ਵੀ। ਹੂੰ
ਸੋ ਹੁਣ ਇਹ ਵਰਤਾਰੇ ਦੇ ਨਾਲ ਦਰਖਤ ਵੀ ਝੁਲਸਦੇ ਨੇ, ਵਾਤਾਵਰਨ ਵੀ ਖਰਾਬ ਹੁੰਦਾ ਹੈ, ਬੱਚਿਆਂ ਲਈ ਵੀ, ਪੰਛੀਆਂ ਜਾਨਵਰਾਂ ਲਈ ਵੀ, ਤੇ ਧਰਤੀ ਦੇ ਲਈ ਉਹ ਉਪਜਾਊ ਜੰਤੂ ਜਿਹੜੇ ਕਿਸਾਨੀ ਲਈ ਸਹਾਇਕ ਨੇ ਉਹ ਵੀ ਫੁੱਕਦੇ ਨੇ।
ਹੂੰ
ਤੇ ਫਿਰ ਉਹ ਤੋਂ ਬਾਅਦ ਸਾਡਾ ਇੱਕ ਨਵਾਂ ਵਰਤਾਰਾ, ਪਹਿਲਾਂ ਅੱਗ ਲਾ ਦਿੰਦੇ ਆ, ਫਿਰ ਨਾਲ ਹੀ ਪਾਣੀ ਲਾ ਦਿੰਦੇ ਆ, ਕਹਿੰਦੇ ਨੇ ਜੀ ਧਰਤੀ ਠੰਡੀ ਕਰਨੀ ਆ।
ਜੀ ਜੀ ਜੀ।
ਸੋ ਇਹ ਸਾਰੇ ਵਰਤਾਰੇ ਦੇ ਵਿੱਚ ਸਮੇਂ-ਸਮੇਂ ਦੀਆਂ ਸਰਕਾਰਾਂ ਕਹਿੰਦੀਆਂ ਰਹੀਆਂ ਕਿ ਅਸੀਂ ਜੀ ਪਰਚੇ ਦਰਜ ਕਰ ਰਹੇ ਹਾਂ ਕਿਸਾਨਾਂ ਤੇ, ਅਸੀਂ ਜੀ ਜੁਰਮਾਨਾ ਲਾ ਰਹੇ ਹਾਂ, ਅਸੀਂ ਜੀ ਰੈੱਡ ਐਂਟਰੀ ਪਾਤੀ, ਇਹਨਾਂ ਨੂੰ ਲੋਨ ਨਹੀਂ ਦਿਆਂਗੇ। ਤੇ ਹੁਣ ਮਾਨ ਸਰਕਾਰ ਭੁੱਲ ਕਿਉਂ ਗਈ?
ਹੂੰ ਹੂੰ ਹੂੰ
ਕਿਉਂਕਿ ਚੋਣਾਂ ਨੇ, ਵੋਟਾਂ ਨੇ, ਮਤਲਬ ਕੈਸੀ ਸਿਆਸਤ ਹੈ।
ਜੀ।
ਇਹਦਾ ਮਤਲਬ ਕਿਸਾਨ ਇਹਦਾ ਇਸੇ ਕਾਰਨ ਸ਼ਾਇਦ ਇੱਕ ਮਾਮਲੇ ਵੀ ਵਧੇ ਨੇ ਤੇ ਅੱਗੇ ਹਨੇਰੇ ਸਵੇਰੇ ਲੱਗਦੀ ਸੀ, ਹੁਣ ਦਿਨੇ ਵੀ ਸ਼ਰੇਆਮ ਲੱਗੀ ਜਾਂਦੇ ਕਿ ਵੋਟਾਂ ਨੇ, ਕਿਹਨੇ ਕਾਰਵਾਈ ਕਰਨੀ।
ਹੂੰ
ਪਰ ਮੈਂ ਦੱਸ ਦਿਆਂ ਜੀ, ਸਰਕਾਰ ਕਾਰਵਾਈ ਕਰੂਗੀ, ਉਹ ਕਾਰਵਾਈ ਨਤੀਜਿਆਂ ਤੇ ਨਿਰਭਰ ਕਰਦੀ ਹੈ।
ਹੂੰ
ਹਾਂ, ਇਸ ਵਾਰ ਮਾਮਲੇ ਵਧੇ ਕਿਵੇਂ ਨੇ, ਤੁਸੀਂ ਇਹਦਾ ਅੰਦਾਜ਼ਾ ਵਿਜੇ ਜੀ ਇਸ ਗੱਲ ਤੋਂ ਲਾਓ ਕਿ ਪਿਛਲੇ ਸਾਲ 30 ਮਈ ਤੱਕ, 1 ਅਪ੍ਰੈਲ ਤੋਂ ਲੈ ਕੇ 30 ਮਈ ਤੱਕ 11,353 ਮਾਮਲੇ ਆਏ ਸੀ ਨਾੜ ਸਾੜਨ ਦੇ।
ਹੂੰ ਜੀ। ਹੂੰ ਹੂੰ
ਤੇ ਇਸ ਵਾਰ 1 ਅਪ੍ਰੈਲ ਤੋਂ ਲੈ ਕੇ 23 ਮਈ ਤੱਕ ਆਇਆ, ਜੇ 7 ਦਿਨ ਪਹਿਲਾਂ ਦੇ ਅੰਕੜੇ।
ਜੀ।
ਤੇ ਪਰ ਪਿਛਲੀ ਵਾਰ 11,353 ਸੀ 30 ਮਈ ਤੱਕ, ਇਸ ਵਾਰ 23 ਮਈ ਤੱਕ 11,434 ਹੋ ਗਏ।
ਹੂੰ
ਲਗਭਗ 100 ਦੇ ਕਰੀਬ ਕੇਸ, 90 ਤੋਂ ਵੱਧ ਕੇਸ ਵੱਧ ਗਏ ਤੇ ਅਜੇ 7-8 ਦਿਨ ਦੇ ਅੰਕੜੇ ਪਏ ਨੇ ਮਿਲਾਉਣ ਨੂੰ।
ਜੀ। ਹੂੰ
ਸੋ ਇਹ ਵਾਧੇ ਦੇ ਹਵਾਲੇ ਨਾਲ ਤੁਸੀਂ ਇਹ ਦੇਖੋ ਕਿ ਸਭ ਤੋਂ ਮੂਹਰੇ ਹੈਗਾ ਜੀ ਗੁਰਦਾਸਪੁਰ, ਜਿੱਥੇ 1200 ਤੋਂ ਵੱਧ ਮਾਮਲੇ ਨੇ ਹੈ।
ਹੂੰ ਹੂੰ ਹੂੰ
ਦੂਏ ਨੰਬਰ ਤੇ ਅੰਮ੍ਰਿਤਸਰ ਹੈ, ਜਿੱਥੇ 974 ਦੇ ਕਰੀਬ ਮਾਮਲੇ ਨੇ।
ਜੀ।
ਤੀਸਰੇ ਨੰਬਰ ਦੇ ਉੱਤੇ ਇਸ ਸਥਿਤੀ ਦੇ ਵਿੱਚ ਤਰਨਤਾਰਨ ਹੈ ਜੀ, ਜਿੱਥੇ ਵੀ 960 ਦੇ ਕਰੀਬ ਮਾਮਲੇ ਨੇ। ਚੌਥੇ ਨੰਬਰ ਤੇ ਫਿਰੋਜ਼ਪੁਰ ਹੈ, ਜਿੱਥੇ 800 ਤੋਂ ਵੱਧ ਮਾਮਲੇ ਨੇ, ਤੇ ਪੰਜਵੇਂ ਨੰਬਰ ਤੇ ਲੁਧਿਆਣਾ 754 ਮਾਮਲੇ ਨੇ।
ਹੂੰ ਜੀ।
ਸਭ ਤੋਂ ਘੱਟ ਮਾਮਲਿਆਂ ਦੇ ਵਿੱਚ ਜੇਕਰ ਦੇਖਣਾ ਹੋਵੇ ਤਾਂ ਪਠਾਨਕੋਟ 132 ਹੈ ਤੇ ਮਲੇਰਕੋਟਲਾ ਇੱਥੇ 124 ਹੈ।
ਹੂੰ ਹੂੰ
ਸੋ ਇੰਜ ਇਹ 23 ਮਈ ਤੱਕ ਹੀ 11,353 ਮਾਮਲੇ ਪਿਛਲੀ ਵਾਰ ਦੇ ਮੁਕਾਬਲੇ 11,434 ਆ ਗਏ।
ਹੂੰ
ਪਰ ਸਰਕਾਰ ਨੂੰ ਦਿਖਦਾ ਨਹੀਂਗਾ, ਸਰਕਾਰ ਕਾਰਵਾਈ ਕਿਉਂ ਨਹੀਂ ਕਰਦੀ? ਸਰਕਾਰ ਇੰਤਜ਼ਾਰ ਕਰ ਰਹੀ ਹੈ 1 ਤਰੀਕ ਤੱਕ ਕਿ ਵੋਟਾਂ ਪੈ ਜਾਣ, ਫਿਰ ਇੰਤਜ਼ਾਰ ਕਰੂਗੀ 4 ਤਰੀਕ ਦਾ, ਨਤੀਜੇ ਆ ਜਾਣ।
ਹੂੰ
ਅਧਿਕਾਰੀਆਂ ਦੇ ਬਿਆਨ ਨੇ ਕਿ ਅਸੀਂ ਸੈਟਲਾਈਟ ਰਾਹੀਂ ਨਿਗਾਹ ਰੱਖ ਰਹੇ ਹਾਂ, ਸਾਡੇ ਕੋਲ ਸਾਰੀ ਜਾਣਕਾਰੀ ਹੈ, ਫਾਈਲਾਂ ਤਿਆਰ ਨੇ, ਜੁਰਮਾਨੇ ਲਾਏ ਜਾਣਗੇ, ਕਾਰਵਾਈ ਕਰਾਂਗੇ, ਅਜੇ ਰਿਪੋਰਟਾਂ ਤਿਆਰ ਕਰ ਰਹੇ ਹਾਂ।
ਜੀ।
ਰਿਪੋਰਟਾਂ ਨਹੀਂ ਜਨਾਬ, ਤੁਸੀਂ ਨਤੀਜਿਆਂ ਦਾ ਇੰਤਜ਼ਾਰ ਕਰ ਰਹੇ ਹੋ। ਜੇ ਆਮ ਆਦਮੀ ਪਾਰਟੀ ਦੇ ਹਿਸਾਬ ਨਾਲ ਨਤੀਜੇ ਨਹੀਂ ਆਉਂਦੇ, ਫਿਰ ਕਿਸਾਨਾਂ ਤੇ ਕਾਰਵਾਈ ਹੋਊਗੀ, ਜਾਂ ਫਿਰ ਜਿਹੜੇ ਜਿਹੜੇ ਹਲਕੇ 'ਚ ਇਹਨਾਂ ਦੇ ਹਿਸਾਬ ਨਾਲ ਨਤੀਜੇ, ਇਹਨਾਂ ਪੱਖੀ ਨਤੀਜੇ ਨਹੀਂ ਆਏ, ਫਿਰ ਉੱਥੇ ਉੱਥੇ ਕਾਰਵਾਈ ਹੋਊਗੀ।
ਹੂੰ ਹੂੰ
ਇਸ ਲਈ ਇਹ ਨਾ ਸਮਝਣ ਕਿ ਇਹ ਨਹੀਂ ਹੋਊਗਾ। ਪਰ ਮੈਂ ਕਹਿੰਦਾ ਸਰਕਾਰ ਕਾਰਵਾਈ ਕਰਦੀ ਆ ਜਾਂ ਨਹੀਂ ਕਰਦੀ, ਹਾਂ ਸਰਕਾਰਾਂ ਦੇ ਨਾਲ ਇਸ ਰਹਿੰਦ ਖੂੰਹਦ ਨੂੰ ਸੰਭਾਲਣ ਦੇ ਮੁੱਦੇ ਤੇ ਇੱਕ ਜਦੋਜਹਿਦ ਜਾਰੀ ਰਹਿਣੀ ਚਾਹੀਦੀ ਆ।
ਹੂੰ
ਪਰ ਇਹਦਾ ਮਤਲਬ ਇਹ ਵੀ ਨਹੀਂਗਾ ਕਿ ਜਿਹੜੇ ਸਮਰੱਥ ਨੇ ਉਹ ਵੀ ਅੱਗ ਲਾਉਣ। ਇਹਦੇ ਨਾਲ ਅਸੀਂ ਆਪਣੀ ਆਬੋ ਹਵਾ, ਆਪਣੇ ਬੱਚਿਆਂ ਦਾ ਭਵਿੱਖ ਵੀ ਨਾਲ ਨੁਕਸਾਨਦੇਹ ਕਰ ਰਹੇ ਹਾਂ। ਇਸ ਦੇ ਉੱਤੇ ਵੀ ਗੌਰ ਕਰਨ ਦੀ ਲੋੜ ਹੈ।
ਦੀਪਕ ਜੀ, ਤੁਸੀਂ ਕੱਲ੍ਹ ਪਰਸੋਂ ਹੀ ਦੱਸ ਰਹੇ ਸੀ ਵੀ ਗਰਮੀ ਨੇ ਇਸ ਵੇਲੇ ਬਹੁਤ ਬੁਰੀ ਹਾਲਤ ਕੀਤੀ ਪਈ ਆ, ਤੇ ਜਦੋਂ ਇਹ ਨਾੜ ਨੂੰ ਅੱਗ ਲਗਾਈ ਜਾਣੀ ਆ, ਇਹ ਤਾਂ ਉਹਦੇ ਵਿੱਚ ਗਰਮੀ ਦੇ ਵਿੱਚ ਵੀ ਹੋਰ ਇਜ਼ਾਫਾ ਹੁੰਦਾ ਇਹਦੇ ਨਾਲ।
ਬਿਲਕੁਲ ਜੀ, ਬਿਲਕੁਲ। ਇਹ ਅੰਦਾਜ਼ਾ ਲਾਇਆ ਜਾ ਰਿਹਾ ਕਿ ਅਗਲੇ 2 ਜਾਂ 3 ਦਿਨਾਂ 'ਚ ਰਾਜਸਥਾਨ 'ਚ 50 ਡਿਗਰੀ ਨੂੰ ਤਾਪਮਾਨ ਟੱਪ ਸਕਦਾ ਤੇ ਹਰਿਆਣਾ ਤੇ ਪੰਜਾਬ 'ਚ 48 ਡਿਗਰੀ ਨੂੰ ਪਹੁੰਚ ਸਕਦਾ।
ਹੂੰ
46 ਤੋਂ 47 ਦਾ ਅਸੀਂ ਖੜੇ ਹਾਂ ਤੇ ਅਜੇ 7 ਦਿਨ ਅਜੇ ਹੋਰ ਇਸੇ ਤਰ੍ਹਾਂ ਲੂ ਵਗਣੀ ਹੈ।
ਜੀ ਜੀ ਜੀ। ਮਈ ਨਹੀਂ ਮੁੱਕਿਆ ਅਜੇ। ਜਿਹੜੀ ਹਾਂ ਜਿਹੜੀ ਪ੍ਰਚੰਡ ਗਰਮੀ ਆ ਉਹ ਤਾਂ ਅਜੇ ਅਗਲੇ ਆਉਂਦੇ ਹਫ਼ਤਿਆਂ ਦੇ ਵਿੱਚ ਜੇ ਰਵਾਇਤੀ ਤੌਰ ਤੇ ਵੇਖਿਆ ਜਾਵੇ ਤਾਂ ਉਹ ਸਮਾਂ ਅਜੇ ਆਉਣਾ।
ਨਾ ਜੀ ਨਾ, ਨਾ ਆਉਣੀ ਹੈ।
ਜੀ
ਨਹੀਂ, ਗਰਮੀ ਦਾ ਅਸਰ ਵੀ 4 ਜੂਨ ਨੂੰ ਸ਼ਾਇਦ ਨਜ਼ਰ ਆਣਾ ਨਤੀਜਿਆਂ ਤੋਂ ਬਾਅਦ, ਕਈ ਤਰ੍ਹਾਂ ਦੇ ਬਿਆਨਬਾਜ਼ੀਆਂ,
ਜੀ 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 ਬਿਲਕੁਲ ਬਿਲਕੁਲ। ਅੱਛਾ ਦੀਪਕ, ਹਾਂ ਬਿਲਕੁਲ।
ਉਹ ਗਰਮੀ ਨਿਕਲਣੀ ਵੀ ਆ।
ਦੀਪਕ ਜੀ, ਤੁਸੀਂ ਨਾ ਸਮੇਂ-ਸਮੇਂ ਸਿਰ ਇਸ ਸੈਗਮੈਂਟ ਦੇ ਵਿੱਚ ਚਲੋ ਜਿਹੜੀਆਂ ਮੌਜੂਦਾ ਖਬਰਾਂ ਹੁੰਦੀਆਂ ਨੇ ਉਹਦੇ ਬਾਰੇ ਤਾਂ ਜਾਣਕਾਰੀ ਸਾਂਝੀ ਕਰਦੇ ਹੀ ਕਰਦੇ ਹੋ, ਪਰ ਜਿਹੜੇ ਤੁਸੀਂ ਕੁਝ ਐਨਾਲਿਟੀਕਲ ਪੀਸਿਸ ਲੈ ਕੇ ਆਉਂਦੇ ਹੋ ਕਿ ਜੇ ਅਸੀਂ ਇੱਕ ਇਤਿਹਾਸਕ ਸੰਦਰਭ ਦੇ ਵਿੱਚ ਵੇਖੀਏ ਤੇ ਕਿਹੜੇ-ਕਿਹੜੇ ਜਿਹੜੇ ਟ੍ਰੈਂਡ ਕੀ ਹੁੰਦੇ ਨੇ, ਉਹ ਬੜੀ ਦਿਲਚਸਪ ਗੱਲ ਹੁੰਦੀ ਹੈ। ਇੱਥੇ ਇੱਕ ਅਗਲੀ ਵੀ ਜਿਹੜੀ ਗੱਲ ਆਪਾਂ ਕਰਨੀ ਆ ਇਹ ਉਹਦੇ ਨਾਲ ਹੀ ਜੁੜਦੀ ਆ ਕਿ ਜਿਹੜੇ ਸਿਆਸਤਦਾਨ ਜਿਨ੍ਹਾਂ ਦਾ ਜਨਮ ਲਹਿੰਦੇ ਪੰਜਾਬ ਦੇ ਵਿੱਚ ਹੋਇਆ, ਫਿਰ ਹਿਜਰਤ ਕਰਕੇ ਪਰਿਵਾਰ ਜੇ ਇੱਧਰ ਆਪਣੇ ਹਿਜਰਤ ਕਰਕੇ ਇੱਧਰ ਆ ਗਿਆ ਜੀ। ਲਹਿੰਦੇ ਪੰਜਾਬ ਦੇ ਵਿੱਚ ਜੰਮਣ ਵਾਲੇ ਜਿਹੜੇ ਸਿਆਸਤਦਾਨ ਸੀਗੇ, ਚੜ੍ਹਦੇ ਪੰਜਾਬ ਦੇ ਵਿੱਚ ਬੜੇ ਉਹ ਸਫਲ ਹੋਏ ਨੇ ਪੋਲਿਟਿਕਸ ਦੇ ਵਿੱਚ। ਸੋ ਇਹ ਜਿਹੜਾ ਟ੍ਰੈਂਡ ਹੈਗਾ ਜਾਂ ਇਹ ਡੇਟਾ ਕੀ ਦਰਸਾਉਂਦਾ ਜੀ?
ਦੇਖੋ, ਨਰਿੰਦਰ ਮੋਦੀ ਹੋਰੀ ਜਦੋਂ ਪੰਜਾਬ ਆਏ ਸੀ ਤਾਂ ਉਹਨਾਂ ਨੇ ਦੋ ਤਿੰਨ ਗੱਲਾਂ ਕੀਤੀਆਂ।
ਜੀ।
ਇੱਕ ਤਾਂ ਉਹ ਕਹਿੰਦੇ ਕਿ ਇਹ ਵੰਡ ਹੀ ਨਹੀਂ ਹੋਣੀ ਸੀ ਜੇ ਮੋਦੀ ਹੁੰਦਾ, ਜਾਂ ਜੇ ਵੰਡ ਹੁੰਦੀ ਵੀ ਹੈ ਨਾ, ਤਾਂ ਕਹਿੰਦੇ ਕਿ ਨਹਿਰੂ ਦੀ ਥਾਂ ਤੇ ਜੇ ਮੋਦੀ ਹੁੰਦਾ ਤਾਂ ਗੁਰਦੁਆਰਾ ਕਰਤਾਰਪੁਰ ਸਾਹਿਬ ਉੱਧਰ ਜਾਣਾ ਹੀ ਨਹੀਂ ਸੀ, ਜੇ ਫਿਰ 1971 ਦੀ ਲੜਾਈ ਸਮੇਂ ਇੰਦਰਾ ਦੀ ਬਜਾਏ ਮੈਂ ਹੁੰਦਾ ਤਾਂ ਮੈਂ ਇਹ ਮਤਲਬ ਉਸ ਸਥਿਤੀ ਨੂੰ ਹੁਣ ਕੱਲ ਨੂੰ ਆਉਣ ਤੋਂ ਅੱਜ ਵਾਲੇ 15-20 ਸਾਲਾਂ ਬਾਅਦ ਜਿਹੜਾ ਵੀ ਦੇਸ਼ ਦਾ ਪ੍ਰਧਾਨ ਮੰਤਰੀ ਹੋਊਗਾ, ਕਹੂਗਾ ਜੇ ਮੋਦੀ ਦੀ ਥਾਂ ਤੇ ਮੈਂ ਹੁੰਦਾ ਤਾਂ 700 ਕਿਸਾਨ ਸ਼ਹੀਦ ਨਹੀਂ ਹੋਣੇ ਸੀ, ਤੁਹਾਨੂੰ ਇੰਨੇ ਦਿਨ ਦਿੱਲੀ ਸੜਕਾਂ ਤੇ ਰੁਲਣਾ ਪੈਣਾ ਸੀ।
ਹੂੰ
ਇਹ ਤਾਂ ਐਂ ਚੱਲੂਗਾ ਨਾ।
ਜੀ ਜੀ ਜੀ
ਸੋ ਇਸ ਲਈ ਤੁਸੀਂ ਇਹ ਭੰਡਦੇ ਹੋ। ਫਿਰ ਮੈਂ ਇਹਦੇ ਵਿੱਚੋਂ ਜਦੋਂ ਇਹ ਵੰਡ ਵਾਲਾ ਪਹਿਲੂ ਆਇਆ ਤਾਂ ਮੇਰੇ ਜ਼ਿਹਨ 'ਚ ਆਇਆ ਕਿ ਮੈਂ ਦੇਖਾ ਤਾਂ ਸੀ ਅਸੀਂ ਵੰਡ 'ਚ ਗਵਾਇਆ ਬਹੁਤ ਕੁਛ ਹੈ, ਪਰ ਕੀ ਉਸ ਦੇ ਵਿੱਚੋਂ ਅਸੀਂ ਕੁਛ ਚੰਗੇ ਸਿਆਸਤਦਾਨ ਪਾਏ ਆ?
ਜੀ।
ਜਦੋਂ ਮੈਂ ਇਹ ਪਰਤਾਂ ਫਰੋਲੀਆਂ ਤਾਂ ਥੋੜਾ ਜਿਹਾ ਸਕੂਨ ਮਿਲਿਆ।
ਹੂੰ
ਤੁਸੀਂ ਇਹ ਦੇਖੋ ਕਿ ਲਹਿੰਦੇ ਪੰਜਾਬ 'ਚੋਂ ਜੰਮਣ ਵਾਲੇ ਚੜ੍ਹਦੇ ਪੰਜਾਬ 'ਚ ਆ ਕੇ ਦੇਸ਼ ਦੇ ਪ੍ਰਧਾਨ ਮੰਤਰੀ ਵੀ ਬਣੇ, ਪੰਜਾਬ ਦੇ ਮੁੱਖ ਮੰਤਰੀ ਵੀ ਬਣੇ, ਮੈਂਬਰ ਪਾਰਲੀਮੈਂਟ ਵੀ ਬਣੇ, ਲੋਕ ਸਭਾ ਦੇ ਸਪੀਕਰ ਵੀ ਬਣੇ।
ਜੀ।
ਦੋ ਨਾਮ ਆਪ ਮੁਹਾਰੇ ਆਪਣੇ ਸਰੋਤਿਆਂ ਦੇ ਮਨਾਂ 'ਚ ਘੁੰਮ ਗਏ ਹੋਣੇ, ਸ਼੍ਰੀ ਇੰਦਰ ਕੁਮਾਰ ਗੁਜਰਾਲ ਜੀ ਔਰ ਡਾਕਟਰ ਮਨਮੋਹਨ ਸਿੰਘ ਜੀ।
ਜੀ।
ਡਾਕਟਰ ਮਨਮੋਹਨ ਸਿੰਘ ਜੀ ਲਹਿੰਦੇ ਪੰਜਾਬ 'ਚ ਜੰਮਦੇ ਨੇ, ਉਹਨਾਂ ਦਾ ਜਨਮ 26 ਸਤੰਬਰ 1932 ਨੂੰ ਹੁੰਦਾ ਹੈ ਉੱਥੇ ਲਹਿੰਦੇ ਪੰਜਾਬ ਦੇ ਚਕਵਾਲ ਪਿੰਡ ਦੇ ਵਿੱਚ, ਹੈ ਨਾ।
ਹੂੰ ਹੂੰ ਹੂੰ
ਤੇ ਉਹ ਇੱਥੇ ਆ ਕੇ ਦੋ ਵਾਰ ਲਗਾਤਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣਦੇ ਨੇ।
ਜੀ।
ਇਸੇ ਤਰ੍ਹਾਂ ਸ਼੍ਰੀ ਇੰਦਰ ਕੁਮਾਰ ਗੁਜਰਾਲ ਹੋਰਾਂ ਦਾ ਜਨਮ ਮਤਲਬ 26 ਉੱਥੇ ਹੁੰਦਾ ਹੈ ਜੀ 1919 ਨੂੰ, 4 ਦਸੰਬਰ 1919 ਨੂੰ, ਉਸ ਸਮੇਂ ਪਾਕਿਸਤਾਨ ਦੇ ਜੇਹਲਮ ਦੇ ਪਰੀ ਦਰਵਾਜ਼ਾ ਖੇਤਰ ਦੇ ਵਿੱਚ, ਤੇ ਉਹ ਇੱਧਰ ਆ ਕੇ ਭਾਰਤ ਦੇ ਪ੍ਰਧਾਨ ਮੰਤਰੀ ਬਣਦੇ ਨੇ।
ਹੂੰ ਹੂੰ ਜੀ।
ਤੇ ਇਸੇ ਤਰ੍ਹਾਂ ਇਸ ਕਤਾਰ ਦੇ ਵਿੱਚ ਗੁਰਮੁਖ ਸਿੰਘ ਮੁਸਾਫਰ ਹੋਰਾਂ ਦਾ ਜ਼ਿਕਰ ਹੈ।
ਹੂੰ
ਗੁਰਮੁਖ ਸਿੰਘ ਮੁਸਾਫਰ ਹੋਰੀ ਮੈਂਬਰ ਪਾਰਲੀਮੈਂਟ ਵੀ ਬਣਦੇ ਨੇ, ਪੰਜਾਬ ਦੇ ਮੁੱਖ ਮੰਤਰੀ ਵੀ ਬਣਦੇ ਨੇ।
ਜੀ।
ਹੈ ਇਸੇ ਕੜੀ ਦੇ ਵਿੱਚ ਕਪੂਰ ਸਿੰਘ ਹੋਰੀ ਨੇ ਐਮਪੀ ਬਣਦੇ ਨੇ।
ਹੂੰ ਹੂੰ
ਇਸੇ ਕੜੀ ਦੇ ਵਿੱਚ ਜਗਦੇਵ ਸਿੰਘ ਤਲਵੰਡੀ ਨੇ, ਲਹਿੰਦੇ ਪੰਜਾਬ 'ਚ ਜੰਮੇ ਸੀ, ਇੱਧਰ ਆ ਕੇ Akali Dal ਦੇ ਵੀ ਪ੍ਰਧਾਨ ਬਣਦੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਪ੍ਰਧਾਨ ਬਣਦੇ ਨੇ, ਮੈਂਬਰ ਪਾਰਲੀਮੈਂਟ ਵੀ ਬਣਦੇ ਨੇ।
ਜੀ।
ਇਸੇ ਕਤਾਰ ਦੇ ਵਿੱਚ ਬੀਬੀ ਰਜਿੰਦਰ ਕੌਰ ਬੁਲਾਰਾ ਹੋਰੀ ਨੇ, ਐਮਪੀ ਬਣਦੇ ਨੇ Akali Dal ਵੱਲੋਂ ਪੰਜਾਬ 'ਚ ਆ ਕੇ, ਇੱਧਰ ਚੜ੍ਹਦੇ ਪੰਜਾਬ 'ਚ।
ਜੀ।
ਤੇ ਇਸੇ 'ਚ ਹੁਕਮ ਸਿੰਘ ਹੋਰੀ ਨੇ, ਮੈਂਬਰ ਪਾਰਲੀਮੈਂਟ ਵੀ ਬਣੇ, ਡਿਪਟੀ ਸਪੀਕਰ ਵੀ ਬਣੇ ਲੋਕ ਸਭਾ ਦੇ ਵਿੱਚ ਤੇ ਸਪੀਕਰ ਵੀ ਰਹੇ, ਤੇ ਇੱਥੋਂ ਤੱਕ ਕਿ ਰਾਜਸਥਾਨ ਦੇ ਰਾਜਪਾਲ ਵੀ ਲੱਗੇ।
ਹੂੰ ਹੂੰ
ਤੇ ਸੁਖਵੰਸ ਕੌਰ ਭਿੰਡਰ ਹੋਰਾਂ ਦਾ ਨਾਮ ਕੌਣ ਨਹੀਂ ਜਾਣਦਾ, 5 ਵਾਰ ਲਗਾਤਾਰ ਮੈਂਬਰ ਪਾਰਲੀਮੈਂਟ ਬਣਨ ਵਾਲੀ ਬੀਬੀ ਹੈ ਤੇ ਰਾਜ ਸਭਾ ਬਣਨ ਵਾਲੀ ਬੀਬੀ, ਉਹ ਲਹਿੰਦੇ ਪੰਜਾਬ 'ਚ ਜੰਮਦੀ ਹੈ ਤੇ ਚੜ੍ਹਦੇ ਪੰਜਾਬ 'ਚ ਆ ਕੇ ਸਫਲ ਹੁੰਦੀ ਹੈ। ਹਾਂ, ਇਹਨਾਂ ਦੇ ਵਿੱਚ ਜੇਕਰ ਤੁਸੀਂ ਜ਼ਿਕਰ ਕਰੋ ਤਾਂ ਅਜੀਤ ਸਿੰਘ ਸਰਹੱਦੀ ਹੋਰਾਂ ਦਾ ਜ਼ਿਕਰ ਵੀ ਆਉਂਦਾ ਹੈ, ਵਿਨੋਦ ਖੰਨਾ ਹੋਰਾਂ ਦਾ ਜ਼ਿਕਰ ਆਉਂਦਾ ਹੈ।
ਹੂੰ
ਇਹ ਇੱਧਰ ਆ ਕੇ ਸਫਲ ਸਿਆਸਤਦਾਨ ਵੀ ਬਣੇ, ਹੋਰ ਅਹੁਦਿਆਂ ਤੇ ਵੀ ਰਹੇ, ਪਰ ਇਹ ਲਹਿੰਦੇ ਪੰਜਾਬ ਦੀ ਬਜਾਏ ਪਾਕਿਸਤਾਨ ਦੀ ਉਹ ਸੱਤ 'ਚ ਜੰਮੇ ਸੀ, ਲਹਿੰਦੇ ਪੰਜਾਬ ਦੇ ਵਿੱਚ ਨਹੀਂ ਜੰਮੇ, ਉਸ ਖੇਤਰ 'ਚ ਨਹੀਂ ਜੰਮੇ, ਪਰ ਫਿਰ ਵੀ ਇਹ ਵੀ ਪਰ ਆਹ ਵੱਡੇ ਨਾਂ ਜੀ ਗੁਜਰਾਲ ਸਾਹਿਬ, ਮਨਮੋਹਨ ਸਿੰਘ ਜੀ, ਮੁਸਾਫਿਰ ਸਾਹਿਬ ਜਿਹੜੇ ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਤੱਕ ਬਣੇ। ਸੋ ਇਹ ਨਾਮ ਸਾਡੇ ਜ਼ਿਹਨ 'ਚ ਹਮੇਸ਼ਾ ਰਹਿਣਗੇ।
ਦੀਪਕ ਜੀ, ਅੱਛਾ, ਇੱਕ ਚੀਜ਼ ਐਤਕੀ ਦੇਖਣ ਨੂੰ ਮਿਲ ਰਹੀ ਆ ਕਿ ਪੰਜਾਬ ਦੇ ਵਿੱਚ ਵੋਟਰਸ ਦੇ ਟਰਨਆਊਟ ਨੂੰ ਵਧਾਉਣ ਦੇ ਵਾਸਤੇ ਵੱਖੋ ਵੱਖਰੇ ਕਿਸਮ ਦੀਆਂ ਕੈਂਪੇਨਸ ਚਲਾਈਆਂ ਜਾ ਰਹੀਆਂ ਨੇ। ਇੱਕ ਮੈਂ ਵੀਡੀਓ ਦੇਖਦਾ ਸੀ, I think ਉਹ ਅੰਮ੍ਰਿਤਸਰ ਦੀ ਵੀਡੀਓ ਆ ਸ਼ਾਇਦ, ਜਿੱਥੇ ਕਿ ਉਹ ਪੇਂਟਿੰਗਸ ਬਣਾਈਆਂ ਨੇ, ਮਿਊਰਲਸ ਬਣਾਏ ਨੇ। ਉਹ ਗੱਬਰ ਸਿੰਘ ਕਹਿੰਦਾ ਵੀ ਕਿ ਵੋਟ ਡਾਲਨੇ ਜ਼ਰੂਰ ਜਾਣਾ, ਜਾਂ ਫਿਰ ਮੋਗੈਂਬੋ ਖੁਸ਼ ਹੁਆ ਵੋਟ ਪਾਓ। ਉਹ ਪੰਜਾਬੀ ਦੇ ਵਿੱਚ ਉੱਥੇ ਲਿਖਿਆ ਹੋਇਆ, ਨਾਲ ਉਹਨਾਂ ਦੀਆਂ ਪੇਂਟ ਕਰਕੇ ਤਸਵੀਰਾਂ ਬਣਾਈਆਂ ਨੇ। ਸਾਰਾ ਕੁਝ ਇਸ ਕਰਕੇ ਕੀਤਾ ਜਾ ਰਿਹਾ ਵੀ ਲੋਕਾਂ ਨੂੰ ਇਨਕਰੇਜ ਕਰੀਏ ਵੀ ਵੋਟ ਪਾਉਣ ਜਾਣਾ ਹੈ ਜ਼ਰੂਰ। ਹਾਂ, ਡਿਸਕਾਊਂਟ ਵਾਲਾ ਕੀ ਚੱਕਰ ਆ? ਵੋਟ ਪਾਉਣ ਤੇ ਡਿਸਕਾਊਂਟ ਵੀ ਮਿਲੇਗਾ ਜੀ, ਇਹ ਕੀ ਆ?
ਬਿਲਕੁਲ, ਜਿਹੜੀਆਂ ਤੁਸੀਂ ਤਸਵੀਰਾਂ ਦੀ ਗੱਲ ਕਰਦੇ ਹੋ, ਲਗਭਗ ਪੰਜਾਬ ਦੇ ਹਰ ਵੱਡੇ ਸ਼ਹਿਰਾਂ 'ਚ, ਖਾਸ ਕਰ ਜਿੱਥੇ ਓਵਰ ਬ੍ਰਿਜ ਬਣੇ ਹੋਏ ਨੇ ਸ਼ਹਿਰਾਂ ਦੇ ਅੰਦਰ, ਉਹਨਾਂ ਦੇ ਥੱਲੇ ਪਿੱਲਰਾਂ ਤੇ ਬਣੀ ਹੈ।
ਹਾਂਜੀ ਹਾਂਜੀ ਹਾਂਜੀ
ਜਲੰਧਰ ਬਹੁਤ ਲੱਗੀਆਂ ਇਸ ਤਰ੍ਹਾਂ।
ਅੱਛਾ ਜੀ।
ਸੋ ਇਹ ਵਰਤਾਰਾ ਇੱਕ ਚੰਗਾ ਹੈ, ਹੈ ਨਾ? ਹਾਂ, ਇਹ ਬਿਲਕੁਲ ਤੁਹਾਡੀ ਗੱਲ ਦਰੁਸਤ ਹੈ ਕਿ ਕਈ ਤਰੀਕਿਆਂ ਦੇ ਨਾਲ ਚੋਣ ਕਮਿਸ਼ਨ ਕੋਸ਼ਿਸ਼ ਕਰ ਰਿਹਾ ਕਿ ਵੋਟ ਪਰਸੈਂਟ ਵਧੇ। ਅਸਲ 'ਚ ਕੀ ਹੈ ਕਿ ਭਾਰਤੀ ਚੋਣ ਕਮਿਸ਼ਨ ਵੱਲੋਂ ਜਿਸ ਤਰ੍ਹਾਂ ਦੀ ਹਦਾਇਤ ਆ ਔਰ ਗੇੜਾਂ ਬਾਈ ਇਹ ਆ ਰਿਹਾ ਕਿ ਪਿਛਲੀ ਵਾਰ ਨਾਲੋਂ ਘੱਟ, ਪਿਛਲੀ ਵਾਰ ਘੱਟ, ਤਾਂ ਹਰ ਸੂਬੇ ਦੇ ਚੋਣ ਅਧਿਕਾਰੀ ਇਸ ਲੈਵਲ ਦੀ ਕੋਸ਼ਿਸ਼ ਕਰ ਰਹੇ ਕਿ ਅਸੀਂ ਨੰਬਰ ਬਣਾ ਕੇ ਦਿਖਾਈਏ ਕਿ ਅਸੀਂ ਚੰਗੀ ਡਿਊਟੀ ਨਿਭਾਈ ਹੈ।
ਜੀ।
ਤੇ ਪੰਜਾਬ ਦੇ ਵਿੱਚ ਪੰਜਾਬ ਚੋਣ ਕਮਿਸ਼ਨ ਦੀ ਇਹ ਕੋਸ਼ਿਸ਼ ਹੈ ਕਿ ਅਸੀਂ 70% ਦਾ ਅੰਕੜਾ ਪੰਜਾਬ ਤੋਂ ਛੋਹ ਕੇ ਦੇਣਾ।
ਜੀ।
ਤੇ ਉਹਦੇ ਲਈ ਬਕਾਇਦਾ ਤੌਰ ਤੇ ਪੰਜਾਬੀ 'ਚ ਸੱਦਾ ਪੱਤਰ ਬਣਾਏ ਗਏ ਨੇ, ਵੋਟਰਾਂ ਨੂੰ ਘਰੇ ਸੱਦਾ ਪੱਤਰ ਭੇਜੇ ਗਏ ਨੇ।
ਹੂੰ।
ਉਹਦੇ ਉੱਤੇ ਬਕਾਇਦਾ ਸਕੈਨਰ ਹੈ, ਉਹ ਸਕੈਨਰ ਨੂੰ ਸਕੈਨ ਕਰਕੇ ਤੁਹਾਡਾ ਪੋਲਿੰਗ ਬੂਥ, ਸਟੇਸ਼ਨ, ਵੋਟ, ਸਾਰਾ ਕੁਝ ਜਾਣਕਾਰੀ ਮਿਲ ਜਾਂਦੀ ਹੈ। ਇਹ ਬੜਾ ਕਮਾਲ ਦਾ।
ਅੱਛਾ ਜੀ। ਜੀ ਜੀ।
ਤੇ ਫਿਰ ਉਹ ਤੋਂ ਬਾਅਦ ਪੋਲਿੰਗ ਬੂਥਾਂ ਦੇ ਉੱਤੇ ਦਰੀਆਂ ਵਿਛਾ ਕੇ, ਸ਼ਹਿਰਾਂ 'ਚ ਰੈੱਡ ਕਾਰਪਟ ਵਿਛਾ ਕੇ, ਕੁਰਸੀਆਂ ਲਾ ਕੇ, ਕੂਲਰ ਪੱਖੇ ਲਾ ਕੇ, ਸਕੰਜਮੀ ਵਾਲਾ ਮੇਜ਼ ਲਾ ਕੇ, ਇੱਕ ਟੱਪ ਦੇ ਵਿੱਚ ਰੂਹ ਅਫਜਾ ਘੋਲ ਕੇ ਸਾਰੇ ਪ੍ਰਬੰਧ ਕੀਤੇ ਨੇ।
ਹੂੰ ਹੂੰ ਹੂੰ।
ਇਹਦੇ ਨਾਲ ਨਾਲ ਚੋਣ ਕਮਿਸ਼ਨ ਨੇ ਇਹ ਤੈਅ ਕੀਤਾ ਕਿ ਆਪਾਂ VOTING ਵਧਾਉਣ ਦੇ ਲਈ ਇੱਕ ਸਕੀਮ ਲੈ ਕੇ ਆਈਏ, ਡਿਸਕਾਊਂਟ ਸਕੀਮ।
ਅੱਛਾ ਜੀ।
ਤੇ ਬਕਾਇਦਾ ਤੌਰ ਤੇ ਪੰਜਾਬ ਚੋਣ ਕਮਿਸ਼ਨ ਦੇ ਨਾਲ ਮੀਟਿੰਗ ਤੋਂ ਬਾਅਦ ਜ਼ਿਲ੍ਹਾ ਪੱਧਰ ਦੇ ਜਿਹੜੇ ਚੋਣ ਅਧਿਕਾਰੀ ਨੇ, ਉਹਨਾਂ ਨੇ ਵਪਾਰ ਮੰਡਲ ਵਾਲਿਆਂ ਨਾਲ ਮੀਟਿੰਗਾਂ ਕੀਤੀਆਂ, ਉਹਨਾਂ ਨੇ ਹੋਟਲ ਰੈਸਟੋਰੈਂਟ ਵਾਲਿਆਂ ਨਾਲ ਮੀਟਿੰਗਾਂ ਕੀਤੀਆਂ, ਖਾਸ ਕਰ ਜਨਾਨੀਆਂ ਦੇ ਕੱਪੜੇ ਤੇ ਰੈਡੀਮੇਡ ਜਵਾਕਾਂ ਤੇ ਬੰਦਿਆਂ ਵਾਲੇ ਕੱਪੜਿਆਂ ਵਾਲੀਆਂ ਦੁਕਾਨਾਂ ਵਾਲਿਆਂ ਨਾਲ ਗੱਲਬਾਤ ਕੀਤੀ ਕਿ ਯਾਰ ਤੁਸੀਂ ਊਂ ਵੀ ਤਾਂ ਸੇਲਾਂ ਲਾਉਂਦੇ ਹੋ, ਊਂ ਵੀ ਮਸ਼ਹੂਰੀਆਂ ਕਰਦੇ ਹੋ, ਊਂ ਵੀ ਆ ਫੋਨ ਦੇ ਉੱਤੇ ਕ੍ਰੈਡਿਟ ਕਾਰਡ ਤੇ ਦਿੰਦੇ ਹੋ ਸਕੀਮਾਂ ਕਿ ਇੰਨਾ ਖਰੀਦੋਗੇ ਇੰਨਾ ਡਿਸਕਾਊਂਟ, ਕਿ ਵੋਟ ਦੇ ਨਾਲ ਡਿਸਕਾਊਂਟ ਜੋੜੋ।
ਹੂੰ। ਹੂੰ।
ਫਿਰ ਇਹ ਉਹਨਾਂ ਨੇ ਕਿਹਾ ਕਿ ਤੁਸੀਂ ਚਾਹੇ ਪੰਪਲੇਟ ਪਾਓ, ਚਾਹੇ ਦੁਕਾਨ ਦੇ ਬਾਹਰ ਪੋਸਟਰ ਲਾਓ, ਚਾਹੇ ਬੈਨਰ ਟੰਗੋ, ਚਾਹੇ ਸੋਸ਼ਲ ਮੀਡੀਆ ਤੇ ਇਸ਼ਤਿਹਾਰ ਦਿਓ, ਪਰ ਇਹ ਪ੍ਰਚਾਰ ਕਰੋ ਕਿ ਵੋਟ ਪਾਓ ਤੇ ਡਿਸਕਾਊਂਟ ਪਾਓ, ਤੇ ਉਂਗਲੀ ਦੇ ਉੱਤੇ ਲੱਗੀ ਹੋਈ ਸਿਆਹੀ ਦਿਖਾਓ ਤੇ 25% ਡਿਸਕਾਊਂਟ ਪਾਓ।
ਹੂੰ।
ਹੁਣ ਇਹ ਯੋਜਨਾ ਸ਼ੁਰੂ ਕੀਤੀ ਗਈ ਕਿ ਕੱਪੜੇ ਦੀ ਦੁਕਾਨ ਤੇ, ਰੈਡੀਮੇਡ ਕੱਪੜਿਆਂ ਦੀ ਦੁਕਾਨ ਤੇ, ਜਨਾਨੀਆਂ ਦੇ ਸੂਟਾਂ ਦੀ ਦੁਕਾਨ ਤੇ, ਹੋਟਲ ਰੈਸਟੋਰੈਂਟਾਂ ਦੇ ਵਿੱਚ ਵੋਟ ਪਾਉਣ ਵਾਲੇ ਤੋਂ ਬਾਅਦ ਤੁਹਾਨੂੰ ਇੱਕ ਦਿਨ ਜਾਂ ਅਗਲੇ ਦਿਨ ਤੱਕ ਦਿਖਾ ਕੇ ਉਂਗਲ ਕਿ ਹਾਂ ਨਿਸ਼ਾਨ ਲੱਗਿਆ ਜੀ ਸਾਡੇ ਉਹਦਾ ਸਿਆਹੀ ਦਾ, ਤੇ ਤੁਸੀਂ ਡਿਸਕਾਊਂਟ ਪਾ ਸਕਦੇ ਹੋ।
ਜੀ।
ਇਸ ਲਈ ਤਾਂ ਕਿ ਉਹ 70% ਦਾ ਟੀਚਾ, ਜਾਂ ਫਿਰ ਜਿਹੜੇ ਲੋਕ ਸੋਚਦੇ ਆ ਕਿ ਅੱਜ ਸ਼ਾਪਿੰਗ ਤਾਂ ਕੱਲ੍ਹ ਨੂੰ ਵੀ ਕਰਨੀ ਆ, ਅਗਲੇ ਮਹੀਨੇ ਵੀ ਸਮਾਨ ਖਰੀਦਣਾ, ਅੱਜ ਵੋਟ ਵੀ ਪਾ ਦਿਓ ਤੇ ਡਿਸਕਾਊਂਟ ਵੀ ਲੈ ਲਓ, ਵਧਾਉਣ ਦੀ ਕੋਸ਼ਿਸ਼ ਹੈ।
ਹੂੰ
ਪਰ ਮੈਂ ਕਹਿੰਦਾ ਇਹ ਸਕੀਮਾਂ ਦੇ ਰਾਹੀਂ ਵੀ ਜੇ ਵੋਟ ਵੱਧਦੀ ਹੈ ਠੀਕ ਹੈ, ਪਰ ਵੈਸੇ ਹੀ ਆਪਾਂ ਇੱਕ ਦਿਨ ਗੱਲ ਕਰ ਰਹੇ ਸੀ ਕਿ ਇਹ ਸਾਡਾ ਮੌਲਿਕ ਹੱਕ ਵੀ ਹੈ, ਮੌਲਿਕ ਅਧਿਕਾਰ ਵੀ ਹੈ ਤੇ ਸਾਡੀ ਜ਼ਰੂਰਤ ਵੀ ਹੈ ਕਿ ਅਸੀਂ ਇੱਕ ਚੰਗੀ ਸਰਕਾਰ ਚੁਣੀਏ, ਇੱਕ ਚੰਗਾ ਆਪਣੇ ਹਲਕੇ ਲਈ ਉਮੀਦਵਾਰ ਚੁਣੀਏ। ਤੇ ਜੇ ਤੁਹਾਨੂੰ ਲੱਗਦਾ ਕਿ ਇਹਨਾਂ 'ਚ ਕੋਈ ਨਹੀਂਗਾ ਤਾਂ ਨੋਟਾ ਦੱਬ ਕੇ ਆਪਣਾ ਰੋਸ ਪ੍ਰਗਟਾਈਏ, ਪਰ ਵੋਟ ਜ਼ਰੂਰ ਪਾਈਏ।
ਹਾਂ ਬਿਲਕੁਲ। ਹਾਂ ਦੀਪਕ ਜੀ, ਵੈਸੇ ਨਾ ਜਦੋਂ ਵੋਟਰ ਟਰਨਆਊਟ ਦੀ ਗੱਲ ਇੱਥੇ ਹੁੰਦੀ ਆ ਨਾ, ਤੇ ਅਕਸਰ ਹੁੰਦਾ ਵੀ ਵੋਟ ਜੇ ਕੋਈ ਨਹੀਂ ਪਾਉਣ ਜਾਂਦਾ ਤਾਂ ਉਹਨੂੰ ਜੁਰਮਾਨਾ ਹੋਣਾ ਚਾਹੀਦਾ। ਜਰਮਨੀ, ਆਸਟ੍ਰੇਲੀਆ ਵਰਗੇ ਮੁਲਕ ਅਜਿਹਾ ਕਰਦੇ ਵੀ ਨੇ, ਪਰ I think ਇਹ ਵਧੀਆ ਨਿਵੇਕਲਾ ਤਰੀਕਾ ਵੀ ਰਾਦਰ then ਕਿ ਤੁਸੀਂ ਬੰਦੇ ਨੂੰ ਸਜ਼ਾ ਦਿਓ ਵੋਟ ਨਾ ਪਾਉਣ ਦੀ, ਵੋਟ ਪਾਉਣ ਖਾਤਰ ਉਹਨੂੰ ਕੋਈ ਇਨਸੈਂਟਿਵ ਹੋ ਜਾਵੇ।
ਜੀ
ਸੋ ਮੇਬੀ ਉਹਦੇ ਕਰਕੇ ਵੋਟਰ ਟਰਨਆਊਟ ਵੱਧ ਜਾਵੇ, ਵਧੀਆ ਕ੍ਰੀਏਟਿਵ ਤਰੀਕਾ ਹੋ ਸਕਦਾ ਹੈ।
ਨਹੀਂ, ਇਹ ਮੈਨੂੰ ਲੱਗਦਾ ਪਾਰਟੀਆਂ 'ਚੋਂ ਹੀ ਨਿਕਲਿਆ ਹੋਵੇ ਕਿ ਪਾਰਟੀਆਂ ਆਪਣੇ ਆਪ ਨੂੰ ਵੋਟ ਪਾਉਣ ਲਈ ਤੋਹਫੇ ਦਿੰਦੀਆਂ, ਤਾਂ ਆਪਾਂ ਉਹੀ ਵੋਟ ਪਾਉਣ ਲਈ ਤਾਂ ਤੋਹਫਾ ਦੇ ਦਈਏ।
<laughs> ਜੀ।